ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਡੀਆਈਜੀ ਭੁੱਲਰ ਤੇ ਬਹੁਤ ਵੱਡਾ ਬਿਆਨ ਆਇਆ ਦਾ ਸੀਐਮ ਭਗਵੰਤ ਮਾਨ ਦਾ। ਬਿਆਨ ਕੀ ਆਉਂਦਾ? ਜਿਹੜਾ ਕਿ ਸੀਐਮ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ ਵੀ ਡੀ ਡੀਆਈਜੀ harCharan Singh Bhullar ਨੂੰ ਸਸਪੈਂਡ ਵੀ ਕੀਤਾ ਜਾਂਦਾ। ਦੂਜਾ ਨੰਬਰ, ਜਿਹੜਾ ਕਿ ਕੋਈ ਵੀ ਅਫਸਰ, ਪਹਿਲਾਂ ਵੀ ਪੰਜਾਬ ਪੁਲਿਸ ਕਈ ਅਫਸਰ ਫੜੇ ਜਾਂਦੇ ਆ ਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾਂਦਾ ਨੌਕਰੀ ਤੋਂ, ਤੇ ਹੁਣ ਇਹਦੇ ਆਪਾਂ ਵਿੱਚ ਕਹਿ ਸਕਦੇ ਆ ਬਈ ਜਿਹੜਾ ਸਸਪੈਂਡ ਕੋਈ ਵੀ ਅਫਸਰ ਕੀਤਾ ਜਾਂਦਾ, ਬਾਅਦ ਦੇ ਵਿੱਚ ਬਹਾਲ ਵੀ ਹੋ ਸਕਦਾ। ਇਹਨਾਂ ਨੂੰ ਸਸਪੈਂਡ ਨਹੀਂ, ਡਿਸਮਿਸ ਕੀਤਾ ਜਾਵੇ। ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ ਇਹ। ਤਾਂ ਪਰ ਇਹਦੇ ਕਹਿਣ ਦਾ ਮਤਲਬ ਸੀਐਮ ਭਗਵੰਤ ਮਾਨ ਉਹਨਾਂ ਨੂੰ ਸਸਪੈਂਡ ਵੀ ਕਰਦੇ ਆ। ਉਹਨਾਂ ਦਾ ਬਿਆਨ ਆਉਂਦਾ ਸਾਹਮਣੇ ਵੀ ਕੋਈ ਵੀ ਭ੍ਰਿਸ਼ਟਾਚਾਰ ਸਾਨੂੰ ਸਾਹਮਣੇ ਆਊ, ਕੋਈ ਵੀ ਐਸਾ ਕੰਮ ਕਰ ਰਿਹਾ ਗੈਰ ਕਾਨੂੰਨੀ, ਤਾਂ ਹਰ ਕਿਸੇ ਤੇ ਆਪਣੇ ਵੱਲੋਂ ਪੂਰਾ ਫੁੱਲ ਐਕਸ਼ਨ ਕੀਤਾ ਜਾਊਗਾ। ਪਹਿਲਾਂ ਵੀ ਵੱਡੇ ਵੱਡੇ ਅਫਸਰ ਜੇਲ੍ਹ ਦੇ ਵਿੱਚ ਸੱਟੇ ਆ ਸੀ। ਤਾਂ ਹੁਣ ਇਹ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦਾ, ਇਹਨਾਂ ਨੂੰ ਸਸਪੈਂਡ ਵੀ ਕੀਤਾ ਜਾਂਦਾ। ਤੇ ਪਰ ਹੁਣ ਵਿੱਚ ਰਾਜ ਕਈ ਗੱਲਾਂ ਦੇ ਹੋਰ ਛੁਪੇ ਆ। ਉਹ ਰਾਜ ਕੀ ਆ? ਸੀਨੀਅਰ ਪੱਤਰਕਾਰਾਂ ਵੱਲੋਂ ਹੁਣ ਤੱਕ ਦੀ ਜਿਹੜੀ ਇੱਕ ਵੀਡੀਓ ਸਾਹਮਣੇ ਸਾਹਮਣੇ ਆਉਂਦੀ ਆ, ਤੇ ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਇਹਨਾਂ ਦੇ ਬੈਂਕਾਂ ਦੇ ਵਿੱਚ ਵੱਖੋ ਵੱਖ ਖਾਤੇ ਆ, ਉਹਨਾਂ ਦੇ ਲੋਕਰ ਖੁਲ੍ਹਾਏ ਜਾ ਸਕਦੇ ਆ ਜਾਂ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਵੀ ਰਾਜ ਛੁਪਿਆ ਵੀ ਕਿੰਨੀ ਕੁ ਪ੍ਰਾਪਰਟੀ ਇਹਨਾਂ ਦੇ ਹੋਰ ਨਾਮ ਆ। ਤਾਂ ਹੁਣ ਇਹਦੇ ਵਿੱਚ ਹੋਰ ਵੀ ਗੱਲਾਂ ਦੇ ਖੁਲਾਸੇ ਹੋਣੇ ਬਾਕੀ ਆ। ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਇਹਨੂੰ ਰੱਖਿਆ ਜਾਂਦਾ, ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ। ਤੇ ਪਰ ਇਹਨਾਂ ਦੀ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਇੱਕ ਆਪਾਂ ਕਹਿ ਦਈਏ ਵੀ ਇੱਕ ਤਰੀਕੇ ਨਾਲ ਇਹਨਾਂ ਨੇ ਪਹਿਲੇ ਸ਼ੁਰੂ ਤੋਂ, ਜਿਵੇਂ ਆਪਾਂ ਕਹਿ ਦਈਏ ਸੀਬੀਆਈ ਜਾਂ ਵਿਜੀਲੈਂਸ ਜਦੋਂ ਵੀ ਚੱਕਦੀ ਹੈ, ਪੂਰੇ ਪ੍ਰੋਪਰ ਤੌਰ ਤੇ ਪੱਕੇ ਸਬੂਤਾਂ ਤੇ ਚੱਕਦੀ ਹੈ। ਹੁਣ ਪੱਕੇ ਸਬੂਤਾਂ ਤੇ ਡੀਆਈਜੀ ਨੂੰ ਚੱਕਿਆ ਗਿਆ। ਪੰਜ ਸੌ ਕਰੋੜ ਰੁਪਈਆ ਦੱਸਦੇ ਆ ਤੇ ਬਾਕੀ ਜਿਹੜਾ ਦੋ ਕਿਲੋ ਸੋਨਾ, ਪੂਰਾ ਮਾਮਲਾ ਜਿਵੇਂ ਆਇਆ ਸਾਹਮਣੇ, ਸੱਤ ਕਰੋੜ ਰੁਪਇਆ ਇਹਦੇ ਘਰੋਂ ਬਰਾਮਦ ਹੁੰਦਾ ਤੇ ਸੋਨਾ ਬਰਾਮਦ ਹੁੰਦਾ। ਇਹ ਦੱਸੋ, ਇੰਨੀਆਂ ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਆਈ- ਆਈਆਂ ਕਿੱਥੋਂ? ਸਿਰਫ ਇਹ ਦੋ ਨੰਬਰ ਦੇ ਕੰਮ ਨਾਲ। ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਲੋਕਾਂ ਨੂੰ ਵੀ ਹੋ ਕੀ ਰਿਹਾ। ਹੁਣ ਇਹਦੇ ਵਿੱਚ ਭਗਵੰਤ ਮਾਨ ਤੇ ਵੀ ਸਵਾਲ ਉੱਠਦੇ ਆ। ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਵੀ ਇਹ ਸਰਕਾਰਾਂ ਮਿਲੀਆਂ ਹੁੰਦੀਆਂ ਇਹਨਾਂ ਨਾਲ, ਫੇਰ ਹੀ ਇਹ ਕੰਮ ਚੱਲਦੇ। ਤਾਂ ਹੁਣ ਜਿਹੜਾ ਹੁਣ ਵੱਡੀ ਗੱਲ ਇਹ ਆ, ਇਹਨਾਂ ਦੇ ਬੈਂਕ ਲੋਕਰ ਜਿਹੜੇ ਕਿ ਆਪਾਂ ਕਹਿ ਦਈਏ ਵੀ ਇਹਨਾਂ ਦੇ ਵਿੱਚ ਲੱਖਾਂ ਰੁਪਏ, ਲੱਖਾਂ ਘੱਟ ਕਹਤੇ ਆਪਾਂ, ਕਰੋੜਾਂ ਰੁਪਏ ਹੋਰ ਹਜੇ ਸਾਹਮਣੇ ਆਉਣਗੇ। ਤਾਂ ਹੁਣ ਬਈ ਇਹਦੇ ਲੋਕਰ ਖੁਲ੍ਹਾਏ ਜਾ ਸਕਦੇ ਆ ਜਾਂ ਨਹੀਂ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਗੱਲ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਸਾਂਝੀ ਜ਼ਰੂਰ ਕਰਨੀ ਹੈ। ਪੱਤਰਕਾਰਾਂ ਦਾ ਕਹਿਣਾ, ਇਹ ਸੀਨੀਅਰ ਪੱਤਰਕਾਰਾਂ ਵੱਲੋਂ ਇਹ ਸਵਾਲ ਕੀਤੇ ਜਾਂਦੇ ਆ ਡੀਆਈਜੀ harCharan Singh Bhullar ਤੇ, ਜਿਹੜੀ ਹੁਣ ਤੱਕ ਦੀ ਅਪਡੇਟ ਆ। ਤਾਂ ਹੁਣ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ, ਤੇ ਐਕਸ਼ਨ ਨੂੰ ਆਪਾਂ ਐਕਸ਼ਨ ਕਹਿ ਨਹੀਂ ਸਕਦੇ, ਕਿਉਂਕਿ ਇਹ ਹੁਣ ਲੋਕਾਂ ਦਾ ਤਾਂ ਕਹਿਣਾ ਇਹ ਆ ਵੀ ਮਿਲੇ ਜੁਲੇ ਆ ਇਹ। ਬਾਅਦ ਦੇ ਵਿੱਚ ਤਾਂ ਜਦੋਂ ਗ੍ਰਿਫਤਾਰ ਹੁੰਦਾ, ਇਹਨਾਂ ਨੂੰ ਮਰਦੇ ਨੂੰ ਅੱਕ ਚੱਬਣਾ, ਉਹ ਗੱਲ ਹੋ ਜਾਂਦੀ ਹੈ। ਤੇ ਪਰ ਜਿਹੜੀ ਹੁਣ ਤੱਕ ਦੀ ਵੀਡੀਓ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਹਰਚਰਨ ਸਿੰਘ ਭੁੱਲਰ ਮਾਮਲੇ ਨੂੰ। ਤਾਂ ਇਹ ਬਈ ਲੋਕਾਂ ਨੂੰ ਵੀ ਪੁੱਛਣਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਨੂੰ, ਤੁਹਾਡਾ ਕੀ ਕਹਿਣਾ ਇਸ ਅਫਸਰਾਂ ਬਾਰੇ? ਇਹ ਇਕੱਲਾ ਅਫਸਰ ਨਹੀਂ, ਹਜੇ ਹੋਰ ਅਫਸਰ ਬਹੁਤ ਫਸਣੇ ਬਾਕੀ ਆ। ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ। ਤੇ ਹੁਣ ਇੱਕ ਪਾਸੇ ਸੁਖਬੀਰ ਬਾਦਲ ਦਾ ਵੀ ਬਿਆਨ ਆਉਂਦਾ ਸਾਹਮਣੇ ਵੀ ਇਹਨਾਂ ਨੂੰ, ਹਰ ਕਿਸੇ ਮੁਜਰਮ ਨੂੰ ਰਿਮਾਂਡ ਤੇ ਰੱਖਿਆ ਜਾਂਦਾ। ਰਿਮਾਂਡ ਤੇ ਕਿਉਂ ਰੱਖਿਆ ਜਾਂਦਾ ਲੰਬੇ ਸਮੇਂ ਤੱਕ, ਕੋਈ ਦੋ ਚਾਰ ਦਿਨ ਤੱਕ ਰੱਖਿਆ ਜਾਂਦਾ? ਵੀ ਕਈ ਗੱਲਾਂ ਦੇ ਹੋਰ ਵੀ ਖੁਲਾਸੇ ਹੋਣੇ ਬਾਕੀ ਹੁੰਦੇ ਆ, ਰਿਮਾਂਡ ਤੇ ਇਸ ਕਰਕੇ ਰੱਖਿਆ ਜਾਂਦਾ। ਹੁਣ ਇਹ ਸੁਖਬੀਰ ਬਾਦਲ ਦਾ ਬਿਆਨ ਹੁੰਦਾ ਵੀ ਇਹਨਾਂ ਨੂੰ ਰਿਮਾਂਡ ਤੇ ਕਿਉਂ ਨਹੀਂ ਰੱਖਿਆ ਜਾਂਦਾ? ਤਾਂ ਬਈ ਹੁਣ ਇਹਦੇ ਵਿੱਚ ਆਪਾਂ ਇਹ ਕਹਿੰਦੇ, ਮਤਲਬ ਸਰਕਾਰਾਂ ਤੇ ਸਵਾਲ ਉੱਠਦੇ ਆ ਵੀ ਰਿਮਾਂਡ ਤੇ ਕਿਉਂ ਨਹੀਂ ਰੱਖਿਆ ਜਾਂਦਾ, ਹਰ ਮੁਜਰਮ ਨੂੰ ਰਿਮਾਂਡ ਤੇ ਰੱਖਿਆ ਜਾਂਦਾ। ਤੇ ਪਰ ਹੁਣ ਇੱਕ ਪਾਸੇ ਇਹ ਸੁਖਬੀਰ ਬਾਦਲ ਦਾ ਕਹਿਣਾ, ਤੇ ਪਰ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਇਹੀ ਡੀਆਈਜੀ, ਇਹੀ ਸਾਰੇ ਮੰਨ ਕੇ ਚੱਲੋ ਪੁਲਿਸ ਅਫਸਰ ਹੁੰਦੇ ਆ, ਤੇ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਕੋਈ ਵੀ ਆਪਾਂ ਕਹਿ ਦਈਏ ਵੀ ਆਪਣੇ ਵੱਲੋਂ ਜੋ ਇਹਨਾਂ ਨੇ ਸਵਾਲ ਕੀਤੇ ਆ, ਤਾਂ ਉਦੋਂ ਬਈ ਇਹਨਾਂ ਦੇ ਸਰਕਾਰ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਜਿਹੜਾ ਕਿ ਬਾਅਦ ਦੇ ਵਿੱਚ ਖਬਰਾਂ ਸਾਹਮਣੇ ਆਉਂਦੀਆਂ। ਪੰਜਾਬ ਦੇ ਲੋਕਾਂ ਨੂੰ ਤਾਂ ਬਾਅਦ ਚ ਪਤਾ ਲੱਗਦਾ ਵੀ ਇਸ ਵਕਤ ਹੁਣ ਸੀਬੀਆਈ ਨੇ ਫਲਾਨਾ ਅਫਸਰ ਚੱਕ ਲਿਆ। ਤਾਂ ਇਹ ਬਈ ਪੰਜਾਬ ਦੇ ਲੋਕਾਂ ਨੂੰ ਤਾਂ ਹਨੇਰੇ ਵਿੱਚ ਰੱਖੀ ਬੈਠੇ ਆ। ਜੇ ਗੱਲ ਕਰੀਏ ਹੁਣ ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਵੀ ਵੱਡੇ ਮਗਰਮੱਛ ਹਜੇ ਹੋਰ ਵੀ ਫੜਨੇ ਬਾਕੀ ਆ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਡੀਆਈਜੀ harCharan Singh Bhullar ਤੇ।